ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Faggu dairy farm ਤੇ। ਅੱਜ ਪਹੁੰਚੇ ਹਾਂ ਜੀ ਤਲਵੰਡੀ ਸਾਬੋ, ਜਿੱਥੇ ਕਿ ਘੋੜਿਆਂ ਦੇ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ 14 ਫਰਵਰੀ ਤੋਂ 20 ਫਰਵਰੀ ਤੱਕ, ਜਿਹੜਾ ਕਿ ਟੈਂਟ ਵਗੈਰਾ ਲਾ ਕੇ ਤਿਆਰ ਕਰ ਰਹੇ ਆ ਗਰਾਊਂਡ, ਜਿੱਥੇ 2 ਦਿਨ ਦੌੜਾਂ ਹੋਣਗੀਆਂ ਪਹਿਲਾਂ, ਉਸ ਤੋਂ ਬਾਅਦ 2 ਦਿਨ ਨੁਮਾਇਸ਼। ਪੂਰੇ ਪੰਜਾਬ ਚੋਂ, ਇੰਡੀਆ ਲੈਵਲ ਤੋਂ ਵੈਸੇ ਜਾਨਵਰ ਪਹੁੰਚਦੇ ਆ ਇੱਥੇ। ਹਰ ਤਰ੍ਹਾਂ ਦੇ ਘੋੜੇ, ਘੋੜੀਆਂ, ਵੱਡੇ ਸਟੈਲੀਅਨ, ਨੁਕਰੇ, ਮਾਰਵਾੜੀ, ਹਰ ਨਸਲ ਦੇ ਘੋੜੇ ਪਹੁੰਚਦੇ ਆ। 2 ਦਿਨ ਦੌੜਾਂ ਹੋਣਗੀਆਂ ਪਹਿਲਾਂ, ਅਗਲੇ 2 ਦਿਨ ਨੁਮਾਇਸ਼। 20 ਤਰੀਕ ਤੱਕ ਮੇਲਾ ਚੱਲੇਗਾ।
ਦੇਖ ਸਕਦੇ ਹੋ ਜੀ, ਜੋ ਮੇਲੇ ਦੇ ਪ੍ਰਬੰਧਕ ਬਾਈ ਜੀ ਹੋਰੀ ਪਹੁੰਚੇ ਹੋਏ ਆ। ਅੱਜ ਤਿਆਰੀਆਂ ਚੱਲ ਰਹੀਆਂ, ਮਹੂਰਤ ਆ ਜੀ, ਤੁਸੀਂ ਦੇਖ ਸਕਦੇ ਹੋ। ਰਾਤ ਵਗੈਰਾ ਅੱਜ ਗੁਰੂ ਸਾਹਿਬ ਦਾ ਨਾਮ ਲਿਆ ਕੇ ਮੇਲੇ ਦੀ ਤਿਆਰੀ ਸ਼ੁਰੂ ਕੀਤੀ ਜਾ ਰਹੀ ਹੈ। ਜਾਣਕਾਰੀ ਸਾਰੀ ਆਪਾਂ ਲੈ ਕੇ ਤੁਹਾਨੂੰ ਸ਼ੇਅਰ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਭਾਜੀ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਹਾਂਜੀ।
ਕਿਉਂਕਿ ਅਸੀਂ ਵੱਡਾ ਯੋਗਦਾਨ ਸੋਸ਼ਲ ਮੀਡੀਆ ਦਾ ਹੀ ਸਮਝਦੇ ਹਾਂ, ਜਿਹੜਾ ਇਹ ਪਸ਼ੂ ਧਨ ਨੂੰ ਪ੍ਰਮੋਟ ਕੀਤਾ ਹੈ।
ਸਹੀ ਹੈ ਜੀ, ਸਹੀ ਹੈ ਜੀ।
ਤੇ ਡਿਟੇਲ ਸਾਡੀ ਇਹ ਹੈ ਜੀ, 14 ਫਰਵਰੀ ਤੋਂ ਲੈ ਕੇ 20 ਫਰਵਰੀ ਤੱਕ ਸਾਡੀ ਦਮਦਮਾ ਹਾਰਸ ਸੁਸਾਇਟੀ ਨੇ ਆਏ ਵਾਰੀ ਅਸੀਂ ਮੇਲਾ, ਮਤਲਬ ਸ਼ੋਅ, ਇੱਥੇ ਸ਼ੋਅ ਦੀ ਥਾਂ ਤੇ ਅਸੀਂ ਨੁਮਾਇਸ਼ ਲਵਾਉਣੇ ਹੁੰਦੇ ਹਾਂ ਘੋੜਿਆਂ ਦੀ।
ਹਾਂਜੀ। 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 ਹਾਂਜੀ।
ਤੇ ਉਹ ਅਸੀਂ 14 ਤੋਂ ਲੈ ਕੇ 20 ਤੱਕ ਰੱਖਿਆ, ਜਿਹਦੇ 'ਚ ਸਾਡੇ ਮੇਨ ਦਿਨ ਹੈ 17, 18 ਤੇ 19।
ਅੱਛਾ ਜੀ। ਹਾਂਜੀ।
17 ਨੂੰ ਅਸੀਂ ਇੱਥੇ ਘੋੜਿਆਂ ਦੀ, ਵੱਡੇ ਘੋੜੇ ਦੀ ਨੁਮਾਇਸ਼ ਰੱਖੀ ਹੈ, ਘੋੜੇ, ਘੋੜੀਆਂ, ਬੱਚੇ।
ਠੀਕ ਹੈ ਜੀ।
ਤੇ 18 ਤਰੀਕ ਦਾ ਅਸੀਂ ਰੱਖੀ ਹੈਗੀ ਅਰੇਬੀਆ ਚਾਲ ਤੇ 19 ਦਾ ਰੱਖਿਆ ਸੀ ਛਪੱਟਾ।
ਠੀਕ ਹੈ ਜੀ। ਉਹਦੇ ਵਿੱਚ ਤੁਸੀਂ ਕੋਈ ਮੇਨ ਉਹਨਾਂ ਨੂੰ ਦਿੰਦੇ ਹੋ ਕੋਈ ਮਤਲਬ ਟਰੋਫੀ ਜਾਂ ਕੋਈ ਇਨਾਮ ਕੀ ਰੱਖੇ ਹੈਗੇ ਆ?
ਤੇ ਹਾਂਜੀ, ਜਿਹੜਾ ਨਵੈਸ਼ ਹੈ ਜੀ, ਉਹਦੇ 'ਚ ਅਸੀਂ ਜੋ ਘੋੜੇ ਦਾ ਮਾਲਕ ਹੈ ਉਹਨੂੰ ਸਨਮਾਨ ਕਰਦੇ ਹਾਂ ਜੀ, ਪਲੱਸ ਜੋ ਘੋੜਾ ਹੈ ਉਹਦੀ ਡਿਟੇਲ ਸਾਡੇ ਜਿਹੜੇ ਦੋਸਤ ਅਨਾਊਂਸ ਕਰਕੇ ਟੋਟਲ ਉਹਦੇ ਮਤਲਬ ਪਿੰਡ ਦਾ ਨਾਂ, ਘੋੜੇ ਦਾ ਨਾਂ ਤੇ ਘੋੜੇ ਨੂੰ ਸਨਮਾਨ, ਤੇ ਇੱਕ ਅਸੀਂ ਆਪਦੇ ਹਾਰਸ ਸੁਸਾਇਟੀ ਕੰਨੀਓਂ ਸਰਟੀਫਿਕੇਟ ਦਾ ਵੀ ਅਸੀਂ ਦਿੰਦੇ ਹਾਂ ਨੁਮਾਇਸ਼ ਦੇ ਵਿੱਚ।
ਹਾਂਜੀ। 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 ਠੀਕ ਹੈ ਜੀ। ਕਦੋਂ ਦਾ ਮੇਲਾ ਤੁਸੀਂ ਲਗਾ ਰਹੇ ਹੋ, ਕਿੰਨਾ ਟਾਈਮ ਹੋ ਚੱਲਿਆ ਜੀ?
ਇਹ ਊਂ ਤਾਂ ਸਾਡਾ ਮੇਲਾ ਚੌਥਾ ਜੀ, ਤੀਜਾ ਇਹ ਲਗਾਤਾਰ ਹੈ।
ਚੌਥਾ ਜੀ।
ਇੱਕ ਸਾਡਾ ਭਰਾ ਹੈ ਚਰਨਜੀਤ ਗਿੱਲ ਤੇ ਮੇਰੇ ਦੋਸਤ ਹੈ ਚਹਿਲ ਸਾਹਿਬ, ਇਹਨਾਂ ਨੇ ਇੱਕ ਵਾਰੀ ਪਹਿਲਾਂ ਅਸੀਂ ਸਟੈਪ ਚੱਕਿਆ ਸੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਉਦੋਂ ਸਾਡੇ ਸਾਰੇ ਸਾਰੇ ਭਰਾਵਾਂ ਨੂੰ ਕੋਲੇ ਆਪਦੇ ਬਿਜ਼ਨਸ ਨਹੀਂ ਸੀਗੇ।
ਅੱਛਾ ਜੀ।
ਘਰੋਂ ਪੈਸੇ ਮੰਗਣੇ ਪੈਂਦੇ ਹੁੰਦੇ ਸੀ ਤੇ ਘਰੋਂ ਤੁਹਾਨੂੰ ਪਤਾ ਵੀ ਜਦੋਂ ਪਹਿਲਾਂ ਵਾਲੇ ਟਾਈਮ ਸੀ, ਉਦੋਂ ਕੋਈ ਪੈਸੇ ਇੰਨੇ ਖੁੱਲ੍ਹ ਕੇ ਨਹੀਂ ਮਾਂ ਪਿਓ ਦਿੰਦਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਹੁਣ ਜਿਵੇਂ ਜਿਵੇਂ ਅਸੀਂ ਆਪਦੇ ਕੋਈ ਬਿਜ਼ਨਸ ਸਫਲ ਹੋਏ,
ਹਾਂਜੀ, ਹੁਣ ਤਾਂ ਇਸ ਲਾਈਨ ਦੇ ਵਿੱਚ ਕਾਫੀ ਰੁਝਾਨ ਹੈ ਨਾ ਜੀ।
ਰੁਝਾਨ ਹੋ ਗਿਆ। ਬਾਕੀ ਅਸੀਂ ਆਪਦੇ ਬਿਜ਼ਨਸ ਸਿਸਟਮ ਸੈੱਟ ਕਰ ਲਿਆ ਜਿਹੜਾ ਕਿ ਸਾਡੇ ਪਰਿਵਾਰ ਤੋਂ ਪੈਸੇ ਨਾ ਮੰਗੇ ਜਾਣ, ਤਾਂ ਅਸੀਂ ਆਪਦੇ ਦੋਸਤ ਮਿੱਤਰ ਸਾਰੇ ਰਲ ਮਿਲ ਕੇ ਇਸ ਮੇਲੇ ਨੂੰ ਆਰਗੇਨਾਈਜ਼ ਕਰ।
ਹਾਂਜੀ ਹਾਂਜੀ। ਸਾਰਿਆਂ ਦੇ ਸਹਿਯੋਗ ਨਾਲ ਚੱਲ ਰਹੇ ਹੋ।
ਹਾਂਜੀ
ਹਾਂਜੀ, ਕੋਈ ਬਾਹਰੋਂ ਹੋਰ ਵੀ ਕੰਟਰੀ ਕਿਤੋਂ ਕੋਈ ਸਹਿਯੋਗ ਮਿਲ ਰਿਹਾ ਤੁਹਾਨੂੰ?
ਹਾਂਜੀ, ਬਹੁਤ ਵਧੀਆ। ਹੁਣ ਮੇਰੇ ਭਰਾ ਦੱਸਣਗੇ, ਚਹਿਲ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਸੀਂ ਆਪਣਾ ਸ਼ੁਭ ਨਾਮ ਦੱਸੋ।
ਮੇਰਾ ਨਾਮ ਕੁਲਦੀਪ ਚਹਿਲ ਹੈ ਜੀ, ਚਹਿਲ ਸਟੱਡ ਫਾਰਮ।
ਹਾਂਜੀ।
ਅਸੀਂ 2 ਸਾਲ ਤੋਂ ਮੇਲੇ ਨੂੰ ਜੀ ਪ੍ਰਮੋਟ ਕਰ ਰਹੇ ਹਾਂ।
ਠੀਕ ਹੈ ਜੀ।
ਇਹ ਤੀਸਰਾ ਮੇਲਾ ਲੱਗ ਰਿਹਾ ਜੀ।
ਹਾਂਜੀ।
ਤੇ ਅਸੀਂ ਉਦੋਂ ਪਹਿਲਾਂ ਵੀ ਇੱਕ ਵਾਰ ਮੇਲਾ ਲਾਇਆ ਸੀ, ਬਾਈ ਜੀ ਮੇਰੇ ਦੱਸ ਕੇ ਹਟਿਆ।
ਹਾਂਜੀ।
ਉਦੋਂ ਅਸੀਂ ਬਸ ਸਾਡਾ ਬੱਚਿਆਂ ਵਾਲਾ ਕੰਮ ਸੀ ਜੀ, ਛੋਟੇ ਸੀਗੇ ਜੀ, ਸ਼ੌਂਕ ਸਾਨੂੰ ਉਦੋਂ ਤੋਂ ਹੀ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ, ਸ਼ੁਰੂਆਤ ਕੀਤੀ ਸੀ ਉਦੋਂ।
ਹਾਂ, ਤੇ ਹੁਣ ਬਸ ਸਾਰੇ ਸੱਜਣ ਮਿੱਤਰਾਂ ਨੂੰ ਜੀ, ਸਾਰੇ ਘੋੜੇ ਪਾਲਕ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਮੇਲੇ 'ਚ ਵੱਧ ਤੋਂ ਵੱਧ ਪਹੁੰਚਣ ਜੀ ਤੇ ਇਸ ਮੇਲੇ ਦਾ ਲਾਹਾ ਲੈਣ ਜੀ, ਮੇਲੇ ਨੂੰ ਕਾਮਯਾਬ ਕਰਨ ਜੀ।
ਹਾਂਜੀ ਹਾਂਜੀ। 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 ਹਾਂਜੀ।
ਤੇ ਸਾਡਾ ਸਾਰੇ ਘੋੜੀਆਂ ਵਾਲੇ, ਸਾਡੇ ਸਾਰੇ ਸਾਡੇ ਇਲਾਕਾ ਨਿਵਾਸੀ ਜਿੰਨੇ ਵੀ ਘੋੜਿਆਂ ਵਾਲੇ ਆ ਜੀ, ਸਾਡਾ ਪੂਰਾ ਸਾਥ ਦਿੰਦੇ ਆ ਜੀ ਇਸ ਮੇਲੇ 'ਚ।
ਸਾਰੇ ਜਾਨਵਰਾਂ ਵਾਲੇ।
ਠੀਕ ਹੈ ਜੀ।
ਸਾਰੇ ਜਾਨਵਰਾਂ ਵਾਲੇ ਹੋਰ ਵੀ ਜੀ, ਸਾਡੇ ਮੇਲੇ ਨੂੰ ਸਾਰੇ ਬੰਦੇ ਜੀ ਪ੍ਰਮੋਟ ਕਰਦੇ ਨੇ।
ਹਾਂਜੀ। ਠੀਕ ਹੈ ਜੀ।
ਸਾਡੀ ਸ਼੍ਰੀ ਦਮਦਮਾ ਸਾਹਿਬ ਹੋਰਸ ਸੁਸਾਇਟੀ ਹੈ ਜੀ, ਤੇ ਉਹਦੇ ਸਾਰੇ ਉਪਰਾਲੇ ਦੇ ਨਾਲ ਜੀ ਸਾਡਾ ਮੇਲਾ ਇਹ।
ਹਾਂਜੀ। ਕੋਈ ਮੇਨ ਕੰਟੈਕਟ ਸੁਸਾਇਟੀ ਦਾ ਆਪਣੀ ਦਾ ਜੀ?
ਅਸੀਂ ਪੈਂਫਲੇਟ ਤੁਹਾਨੂੰ ਦੇ ਦਿੰਦੇ ਆ ਜੀ, ਉਸ
ਉਹ ਦਿੱਤੇ ਹੋਏ ਜੀ ਸਾਡੇ ਪੰਫਲੇਟਾਂ ਤੇ ਸਾਰਿਆਂ ਦੇ ਪੰਫਲੇਟ
ਠੀਕ ਹੈ ਜੀ।
ਪੈਂਫਲੇਟ ਦੇ ਉੱਤੇ ਸਾਰਿਆਂ ਦੇ ਨੰਬਰ ਹੈਗੇ ਨੇ।
ਅਸੀਂ ਦੇ ਦਿੰਦੇ ਹਾਂ, ਉਹ ਸ਼ੇਅਰ ਕਰ ਦਿਓ, ਸਾਰਿਆਂ ਦੇ ਨੰਬਰ ਹੈਗੇ ਆ ਜੀ।
ਹਾਂਜੀ, ਉਹ ਤੁਹਾਨੂੰ ਪੈਂਫਲੇਟ ਦੇ ਦਾਂਗੇ, ਉਹ ਸ਼ੇਅਰ ਕਰ ਦਿਓ ਤੁਸੀਂ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਇਸ ਮੇਲੇ ਦੇ ਵਿੱਚ ਮੰਨ ਕੇ ਚਲੋ ਜਿਵੇਂ ਕਿਸੇ ਨੇ ਕੋਈ ਵਛੇਰੇ ਦੀ ਖਰੀਦਦਾਰੀ ਕਰਨੀ ਜਾਂ ਬਛੇਰੇ ਦੀ, ਉਹ ਵੀ ਚੱਲਦਾ ਜੀ?
ਹਾਂ, ਸਭ ਚੱਲਦਾ ਜੀ।
ਸੇਲ ਪਰਚੇਜ ਦਾ ਕੰਮ ਚੱਲਦਾ ਜੀ?
ਹਾਂ ਹਾਂ, ਚੱਲਦਾ ਜੀ, ਚੱਲਦਾ ਜੀ, ਚੱਲਦਾ ਜੀ, ਬਿਲਕੁਲ ਚੱਲੂਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਨੁਮਾਇਸ਼ ਵੀ ਬਹੁਤ ਸੋਹਣੀ ਹੁੰਦੀ ਹੈ ਜੀ, ਚੰਗੇ ਜਾਨਵਰ ਆਉਂਦੇ ਆ ਜੀ।
ਮੇਨ ਸਾਡਾ ਕੰਮ ਇਸ ਹਾਰਸ ਸੁਸਾਇਟੀ ਦਾ ਜੀ ਲੋਕਾਂ ਨੂੰ ਜਾਗਰਣ ਕਰਨਾ, ਪਸ਼ੂਆਂ ਦੀ ਦੇਖ ਰੇਖ ਕਰਨਾ, ਸਾਂਭ ਸੰਭਾਲ ਕਰਨਾ ਜੀ।
ਠੀਕ ਹੈ ਜੀ। ਹਾਂਜੀ।
ਜ਼ਿਆਦਾ ਸਾਡਾ ਜ਼ੋਰ ਇਸ ਕੰਮ ਤੇ ਹੁੰਦਾ ਸਾਡੀ ਸੁਸਾਇਟੀ ਦਾ ਵੀ ਜਿਹੜੇ।
ਨੌਜਵਾਨ ਪੀੜ੍ਹੀ ਨੂੰ ਜੀ, ਜਿਵੇਂ ਹੁਣ ਨਸ਼ਿਆਂ ਦੇ ਵੱਲ ਜਾ ਰਹੀ ਹੈ ਜੀ,
ਹਾਂਜੀ,
ਹਾਂਜੀ ਹਾਂਜੀ।
ਸਾਡਾ ਨੌਜਵਾਨ ਪੀੜ੍ਹੀ ਨੂੰ ਇਹ ਸੁਚੇਤ ਹੈ ਵੀ ਜੇ ਕੋਈ ਉਹਨੂੰ ਕੋਈ ਚੰਗੇ ਜਾਨਵਰ ਹੈ, ਆਪਣਾ ਇਹ ਪਸ਼ੂ ਧਨ ਹੈ ਜੀ।
ਹਾਂਜੀ ਹਾਂਜੀ। ਹਾਂਜੀ ਭਾਜੀ, ਤੁਹਾਨੂੰ ਇਸ ਲਾਈਨ 'ਚ ਜੁੜੇ ਤਾਂ ਬਹੁਤ।
ਸਿਆਣੇ ਬੰਦੇ ਪਿਛਲੇ ਬੋਲਦੇ ਵੀ ਪਸ਼ੂ ਧਨ ਜੀ, ਤਾਂ ਵੀ ਜਿਹਨੂੰ ਇਹ ਸ਼ੌਂਕ ਲੱਗ ਗਿਆ ਜੀ, ਤਾਂ ਉਹ ਕਿਸੇ ਗਲਤ ਪਾਸੇ ਨਹੀਂ ਜਾਂਦਾ ਜੀ।
ਹਾਂਜੀ ਹਾਂਜੀ।
ਹੋਰ ਉਹ ਸ਼ੌਂਕ ਕਿਹਦਾ ਮਰਜ਼ੀ ਹੈ ਜੀ, ਘੋੜੇ ਦਾ, ਘੋੜੀ ਦਾ, ਮੱਝ ਦਾ ਹੋਵੇ, ਗਾਂ ਦਾ ਹੋਵੇ, ਬੱਕਰੀ ਪਾਲਣ ਦਾ ਧੰਦਾ ਹੋਵੇ, ਕੋਈ ਹੈ ਜੀ, ਇਹ ਸਾਰੇ ਆਪਣੇ
ਠੀਕ ਹੈ ਜੀ। ਹਾਂਜੀ।
ਕਬੂਤਰ ਕੁਛ ਵੀ ਹੈ ਜੀ।
ਸਹਾਇਕ ਧੰਦੇ ਹੈ ਜੀ ਖੇਤੀਬਾੜੀ ਦੇ ਨਾਲ।
ਠੀਕ ਹੈ
ਸਾਡਾ ਮੇਨ ਮਕਸਦ ਇਹੀ ਹੈ ਜੀ ਵੀ ਨੌਜਵਾਨਾਂ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣਾ।
ਜੀ। ਸਹੀ ਹੈ ਜੀ। ਸਹੀ ਹੈ ਜੀ, ਕਿਉਂਕਿ ਜੇ ਇਸ ਪਾਸੇ ਮੋੜਾ ਮੁੜੂਗਾ ਤੇ ਫੇਰ ਹੀ ਇਸ ਨਸ਼ੇ ਵੱਲੋਂ ਬੱਚੇ ਮੁੜ ਸਕਦੇ ਜੀ।
ਹਾਂ ਹਾਂ, ਬਾਕੀ ਹੁਣ ਜੀ ਪਿਛਲੇ ਟਾਈਮ 'ਚ ਜੀ ਆਹ ਸੋਸ਼ਲ ਮੀਡੀਆ ਕਰਕੇ ਜੀ, ਹੋਰ ਜੀ ਇਸ ਦੇ ਵਿੱਚ ਜੀ ਬਹੁਤ ਵੱਡੇ ਬੰਦਿਆਂ ਨੇ ਜਿਹੜਾ ਹਾਰਸ ਅਵਾਰਡ 'ਚ ਬਹੁਤ ਵੱਡੇ ਬੰਦਿਆਂ ਨੇ ਐਂਟਰੀ ਕੀਤੀ ਹੈ ਜੀ।
ਹਾਂਜੀ,
ਉਹਦਾ ਕਰਕੇ ਜਿਹੜਾ ਅੱਜ ਬਾਜ਼ਾਰ ਹੈ ਜੀ, ਬਹੁਤ ਘੋੜਾ ਬਾਜ਼ਾਰ ਅੱਜ ਤੇਜ਼ੀ ਹੈ ਜੀ, ਬਹੁਤ ਜ਼ਿਆਦਾ ਜੀ।
ਠੀਕ ਹੈ ਜੀ। ਹਾਂਜੀ, ਇਸ ਟਾਈਮ ਪੂਰੇ ਪ੍ਰਫੁੱਲਤ ਹੋ ਚੁੱਕੀ ਹੈ।
ਹਾਂਜੀ,
ਹਾਂਜੀ, ਪੂਰੀ ਪ੍ਰਫੁੱਲਤ ਹੈ ਜੀ।
ਤੇ ਹਾਂਜੀ
ਅੱਜ ਇਹ ਜਿਹੜੀ ਘੋੜਾ ਗੇਮ ਹੈ ਜੀ, ਪੂਰੇ ਸਿਰੇ 'ਤੇ ਹੈ ਜੀ।
ਹਾਂਜੀ ਹਾਂਜੀ,
ਤਾਂ ਇਹਦੇ 'ਚ ਹੈ ਇਸ ਕਰਕੇ ਵੀ ਇਹ ਤੁਹਾਡੇ ਸੋਸ਼ਲ ਮੀਡੀਆ ਭਰਾਵਾਂ ਨੇ ਜੀ ਇਹਦੇ 'ਚ ਬਹੁਤ ਸਾਥ ਦਿੱਤਾ ਜੀ।
ਸਹੀ ਹੈ ਜੀ।
ਜਿਹੜੇ ਵੱਡੇ ਬਿਜ਼ਨਸਮੈਨ ਹੈ ਜੀ ਸ਼ਹਿਰਾਂ ਵਾਲੇ, ਉਹ ਨਿਕਲ ਕੇ ਬਾਹਰ ਤਾਂ ਨਹੀਂ ਆ ਸਕਦੇ ਜੀ, ਪਰ ਸੋਸ਼ਲ ਮੀਡੀਆ ਅੱਜ ਕੱਲ੍ਹ ਹਰੇਕ ਯੂਜ਼ ਕਰਦਾ ਜੀ, ਤਾਂ ਹਾਂ ਉਹ ਤੋਂ ਅਗਲਾ ਬੈਠਾ ਬੈਠਾ ਦੇਖਦਾ ਜੀ।
ਹਾਂਜੀ, ਬਿਲਕੁਲ ਜੀ। ਜਿੱਥੇ ਵੀ ਕੋਈ ਬੈਠਾ ਹੁੰਦਾ ਦੇਖ ਸਕਦਾ ਜੀ। ਹਾਂਜੀ ਹਾਂਜੀ, ਦੇਖਦਾ। ਹਾਂਜੀ,
ਤਾਂ ਕਰਕੇ ਜਿਹੜੇ ਇਹ 'ਚ ਵੱਡੇ ਬਿਜ਼ਨਸਮੈਨ ਹੈ ਜੀ, ਵੱਡੇ ਘਰਾਣੇ ਆ, ਉਹ ਬਹੁਤ ਆ ਰਹੇ ਹੈ ਜੀ।
ਸਹੀ ਹੈ।
ਉਹਦਾ ਕਰਕੇ ਜਿਹੜੇ ਕੋਈ ਛੋਟੇ ਜ਼ਿਮੀਂਦਾਰ ਦੇ ਜਾਨਵਰਾਂ ਦੀ ਹੈ ਜੀ ਕਦਰ ਹੈ, ਅੱਜ ਚੰਗੇ ਜਾਨਵਰ ਦੀ ਕਦਰ ਬਹੁਤ ਹੈ ਜੀ ਅੱਜ।
ਹਾਂਜੀ, ਸਹੀ ਹੈ ਜੀ।
ਇਹ ਜਿਹੜਾ ਘੋੜਾ ਹਜ਼ਾਰਾਂ ਤੋਂ ਕਰੋੜਾਂ ਦੀ ਗੇਮ ਪਹੁੰਚ ਗਈ, ਇਹ ਸੱਚ ਹੈ ਜੀ ਇਸ ਗੱਲ ਦੇ ਵਿੱਚ?
ਇਹ ਬਾਈ ਜੀ ਬਿਲਕੁਲ ਸੱਚ ਹੈ, ਇਹ ਗੱਲ ਕਲੀਅਰ ਹੈ। ਇਹ ਜਿਹਦਾ ਬਾਈ ਜੀ ਕਿ ਕਿਸੇ ਦਾ ਨਹੀਂ ਵਿਕਦਾ, ਉਹ ਅਗਲਾ ਕਹਿ ਛੱਡਦਾ ਵੀ ਨਹੀਂ, ਪਰ ਜੇ ਤੁਹਾਡੇ ਕੋਲੇ ਜਾਨਵਰ ਦੀ ਕੁਆਲਿਟੀ ਹੈ ਤੇ ਬਾਈ ਜੀ ਉਹੀ ਗੱਲ ਫੇਰ ਆ ਗਈ ਵੀ ਤੁਸੀਂ ਪ੍ਰਮੋਟ ਕਰਦੇ ਹੋ ਆਪਦੇ ਜਾਨਵਰ ਨੂੰ ਤੁਹਾਡੇ ਭਰਾਵਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਤਾਂ ਬਾਈ ਜੀ ਅੱਜ ਜਾਨਵਰ ਵਿਕਦੇ ਨੇ ਕਰੋੜਾਂ 'ਚ, ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਬਿਲਕੁਲ
ਬਿਲਕੁਲ ਜੀ, ਬਿਲਕੁਲ।
ਦੇਖੋ ਬਾਈ ਜੀ, ਗੱਲ ਇਹ ਹੈ ਵੀ ਸਾਰਾ ਹਰੇਕ ਘਰੇ ਪਹਿਲਵਾਨ ਨਹੀਂ ਪੈਦਾ ਹੁੰਦਾ, ਹਰੇਕ ਘਰੇ ਸਾਹਨ ਨਹੀਂ ਪੈਦਾ ਹੁੰਦਾ।
ਵਿਕਦੇ ਆ, ਚੰਗੇ ਵਿਕਦੇ ਆ।
ਬਿਲਕੁਲ ਜੀ।
ਜੇ ਆਪਾਂ ਕਹਿੰਦੇ ਵੀ ਸਾਰੇ ਘੋੜੇ ਕਰੋੜਾਂ, ਉਹ ਗੱਪ ਵੀ ਹੋ ਸਕਦੇ ਆ।
ਹਾਂਜੀ,
ਗੱਲ ਕਰ ਜਿਹੜੇ ਬੰਦਿਆਂ ਨੇ ਚੰਗੇ ਜਾਨਵਰ ਬਰੀਡ ਪੈਦਾ ਕਰੀ ਆ ਆਪਦੀ ਕਿਸੇ ਵੀ ਕੁਆਲਿਟੀ ਦੀ, ਮੈਂ ਕਹਿਣਾ ਸਾਹਣ ਹੋਵੇ, ਕੋਈ ਕੁੱਤਾ ਹੋਵੇ, ਕਬੂਤਰ ਹੋਵੇ, ਕੁੱਕੜ ਹੋਵੇ, ਉਹ ਕਰੋੜਾਂ ਦਾ ਹੀ ਹੈ ਜੀ।
ਜਿਹੜੀ ਕੁਆਲਿਟੀ ਹੈ। ਹਾਂਜੀ, ਬਿਲਕੁਲ।
ਉਹ ਉਹਦੇ ਲਈ ਉਹ ਜਦੋਂ ਉਹਨੇ ਸਾਂਭਿਆ ਤਾਂ ਉਹਨੂੰ ਉਹ ਗੇਮ 'ਚ ਲੈ ਕੇ ਜਾਂਦਾ ਤਾਂ ਦਿਖਾਉਂਦਾ, ਸ਼ੋਅ ਕਰਦਾ, ਤਾਂ ਉਹਨੂੰ ਪਤਾ ਹੀ ਹੁੰਦਾ ਮੇਰਾ ਜਾਨਵਰ ਕਿੱਥੋਂ ਕਿੱਥੇ ਹੈ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, ਕੁਆਲਿਟੀ ਲੈਣੀ ਅੱਗੇ ਆਉਂਦਾ ਜਾਨਵਰ, ਜੋ ਵੀ
ਆਪਦੇ ਵਾਸਤੇ।
ਕੁਆਲਿਟੀ ਲੈਣ ਅੱਗੇ ਆਉਂਦੀ ਹੈ। ਜੇ ਆਪਾਂ ਸਾਰੇ ਕਹਿੰਦੇ ਕਿ ਸਾਰੇ ਕਰੋੜਾਂ ਦੇ ਨਹੀਂ ਹੁੰਦੇ, ਕਿਤੇ ਇਸ ਗੱਲ 'ਚ ਬੰਦਾ ਹਰੇਕ ਹੀ ਆ ਜੇ ਤੇ ਸਾਡੀ ਗੱਲ ਨੂੰ ਸਮਝ ਲੈ ਵੀ ਹਰੇਕ ਘੋੜਾ ਹੀ ਕਰੋੜਾਂ ਰੁਪਈਆਂ ਦਾ, ਉਹਨੂੰ ਹਰੇਕ ਨਹੀਂ ਕਿਹਾ ਜਾਂਦਾ।
ਕੁਆਲਿਟੀਆਂ ਸਾਰੀਆਂ ਦੇਖੀਆਂ ਜਾਂਦੀਆਂ। ਹਾਂਜੀ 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 ਹਾਂਜੀ,
ਹਾਂਜੀ, ਬਿਲਕੁਲ ਜੀ, ਬਿਲਕੁਲ।
ਕੁਆਲਿਟੀ ਤਾਂ ਦੇਖੋ ਹਰ ਥਾਂ ਹੀ ਮੈਟਰ ਕਰਦੀ ਹੈ ਜੀ।
ਸਹੀ ਹੈ ਜੀ।
ਹਾਂਜੀ, ਘੋੜੇ ਹਜ਼ਾਰਾਂ ਤੋਂ ਸ਼ੁਰੂ ਹੋ ਕੇ ਲੱਖਾਂ ਕਰੋੜਾਂ ਤੱਕ ਹੈਗੇ ਨੇ,
ਹਾਂਜੀ, ਕਰੋੜਾਂ ਤੱਕ ਹੈ, ਇਹ 'ਚ ਕੋਈ ਸ਼ਿਕਵਾ ਨਹੀਂ।
ਬਿਲਕੁਲ ਜੀ।
ਤੇ ਪਰ ਜੇ ਆਪਾਂ ਕਹਿ ਦਈਏ ਵੀ ਹਰ ਘੋੜਾ ਹੈ ਜੀ ਕਰੋੜ ਦਾ, ਤਾਂ ਨਹੀਂ, ਇਹ ਨਹੀਂ ਹੋ ਸਕਦਾ ਜੀ ਕਿਤੇ।
ਹਾਂਜੀ ਹਾਂਜੀ, ਠੀਕ ਹੈ ਜੀ। ਕੁਆਲਿਟੀ ਵਿੱਚ ਹੈ।
ਹਾਂ, ਕੁਆਲਿਟੀ ਹੈ ਜੀ, ਕੁਆਲਿਟੀ ਹੈ ਔਰ ਗਾਂਹ ਵਾਲੇ ਨੂੰ ਪਸੰਦ ਆਉਣਾ ਚਾਹੀਦਾ ਜੀ
ਹਾਂਜੀ,
ਸਹੀ ਹੈ ਜੀ।
ਜਾਨਵਰ।
ਬਸ ਦਿਲ ਲੱਗੀ ਹੈ ਜੀ ਬੰਦੇ ਦੀ, ਜਦੋਂ ਮਤਲਬ ਬੰਦੇ ਨੂੰ ਪਸੰਦ ਆ ਜਾਂਦੀ।
ਤੁਸੀਂ ਇੱਕ ਵੀਡੀਓ।
ਬਾਈ ਜੀ ਸਾਡੀ ਇਸ ਵੀਡੀਓ ਨੂੰ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਕਰੋ ਬਾਈ ਜੀ ਇਸ ਨੂੰ ਕੋਨੇ ਕੋਨੇ ਤੇ।
ਇਹ ਹਰੇਕ ਕੋਨੇ ਕੋਨੇ ਤੱਕ ਜਾਵੇ ਕਿ ਸਾਡਾ ਜਿਹੜਾ ਇਹ ਨਵੈਸ਼ ਹੈ ਇਹ ਪੂਰੀ ਕਾਮਯਾਬ ਹੋਵੇ।
ਹਾਂਜੀ ਹਾਂਜੀ,
ਜਦੋਂ ਆਪਾਂ ਇਹ ਦੋਸਤ ਮਿੱਤਰਾਂ ਨੂੰ ਸ਼ੇਅਰ ਕਰਾਂਗੇ ਫੇਰ ਹੀ ਇਹ ਕੋਨੇ ਕੋਨੇ ਤੱਕ ਪਹੁੰਚ ਸਹਿਯੋਗ ਨਾਲ।
ਸਹੀ ਹੈ ਜੀ। ਸਾਰਿਆਂ ਦੇ ਸਹਿਯੋਗ ਨਾਲ ਹੀ ਆਪਣਾ ਮੇਲਾ ਹਾਈ ਫਾਈ ਹੋ ਸਕਦਾ ਜੀ।
ਹਾਂਜੀ, ਤੇ ਬਾਈ ਜੀ ਤੁਹਾਡਾ ਤਹਿ ਦਿਲੋਂ ਧੰਨਵਾਦ,
ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਤੁਸੀਂ ਸਾਡੇ ਅੱਜ ਪਹਿਲੇ ਦਿਨ ਹੀ ਅਸੀਂ ਸਟਾਰਟ ਕੀਤਾ ਤੇ ਤੁਸੀਂ ਇੱਥੇ ਸ਼ਮੂਲੀਅਤ ਕੀਤੀ ਸਾਡੀ ਸੁਸਾਇਟੀ ਕੰਨੀਓ, ਤੁਹਾਡਾ ਬਹੁਤ ਬਹੁਤ।
ਸਾਡੀ ਡੇਟ ਦੁਬਾਰਾ ਨੋਟ ਕਰ ਲਓ ਜੀ, 14 ਫਰਵਰੀ ਤੋਂ ਸ਼ੁਰੂ ਹੋ ਕੇ ਜੀ 20 ਫਰਵਰੀ ਤੱਕ ਹੈ ਜੀ।
14 ਫਰਵਰੀ 20 ਫਰਵਰੀ
ਜਿਹੜੇ 17, 18 ਤੇ 19 ਇਹ ਦਿਨ ਸਾਡੇ ਮੇਨ ਹੈ ਜੀ। 17 ਦਾ ਸਾਡਾ ਰਿੰਗ ਪ੍ਰਦਰਸ਼ਨੀ ਹੈ ਜੀ, 18 ਦੀਆਂ ਸਾਡੀਆਂ ਜੀ ਆਪਣਾ ਅਰੇਬੀਆ ਚਾਲ ਦੇ ਮੁਕਾਬਲੇ ਹੈ ਜੀ, 19 ਦਾ ਸਾਡਾ ਛਪੱਟਾ ਦੌੜਾ ਹੈ।
ਹਾਂਜੀ ਹਾਂਜੀ, ਸਹੀ ਹੈ ਜੀ।
ਠੀਕ ਹੈ ਜੀ।
ਚੰਗੇ ਨਾਮ ਰੱਖੇ ਆ ਜੀ ਸਾਡੇ ਰੇਵੀਆ ਚਾਲ ਤੇ ਚਪੱਟੇ ਦੇ।
ਉਹਨਾਂ 'ਚ ਜੋ ਪਿਛਲੇ ਸਾਲਾਂ ਵਾਂਗੂ ਅਸੀਂ ਪ੍ਰਾਈਜ਼ ਦਿੰਦੇ ਹਾਂ ਜੀ, ਉਸੇ ਤਰ੍ਹਾਂ ਸਾਡੀ ਪ੍ਰਾਈਜ਼ ਦੇਵਾਂਗੇ ਜੀ।
ਇਹ ਪਲੇਅਰ ਆਲ ਇੰਡੀਆ ਚੋਂ ਆਉਂਦੇ ਆ ਜੀ ਆਪਣੇ ਮੇਲੇ ਤੇ?
ਹਾਂਜੀ, ਹਾਂਜੀ।
ਸਭ ਨੂੰ ਖੁੱਲ੍ਹਾ ਸੱਦਾ ਬਾਈ ਜੀ, ਕੋਈ ਵੀ ਆ ਸਕਦਾ ਕਿਤੋਂ ਮਰਜ਼ੀ। ਸਟੋਰੀ ਦਾ, ਖਾਣੇ ਦਾਣੇ ਦਾ ਪ੍ਰਬੰਧ ਸਭ ਕੁਛ, ਬਾਕੀ ਸ਼ਹਿਰ ਦੇ ਨੇੜੇ ਹੈ ਜੀ, ਵਧੀਆ।
ਬਿਲਕੁਲ ਜੀ, ਬਿਲਕੁਲ ਸਹੀ ਰੋਡ ਦੇ ਉੱਪਰ ਆ, ਕੋਈ ਦਿੱਕਤ ਵਾਲੀ ਗੱਲ ਵੀ ਨਹੀਂ।
ਹਾਂ, ਸਭ ਸਹੂਲਤਾਂ ਮੇਲੇ 'ਚ। ਹਾਂ, ਰੋਡ ਦੇ ਉੱਪਰ ਹੈ ਜੀ, ਸ਼ਹਿਰ ਵੀ ਸਾਡਾ ਇੱਥੋਂ ਨੇੜੇ ਹੀ ਹੈ ਜੀ ਸਾਰਾ, 500 ਮੀਟਰ 'ਤੇ ਨਹੀਂ ਹੋਣਾ ਜੀ।
ਠੀਕ ਹੈ ਜੀ।
ਅਤੇ ਵਧੀਆ ਸਾਰੀਆਂ ਸਹੂਲਤਾਂ ਜੀ, ਪਾਣੀ ਪੂਣੀ ਦੀਆਂ ਵਧੀਆ ਸਹੂਲਤਾਂ ਮਿਲਣਗੀਆਂ ਮੇਲੇ 'ਚ ਅਗਲੇ ਨੂੰ।
ਠੀਕ ਹੈ ਜੀ।
ਬਾਕੀ ਸਟੋਰੀਆਂ ਲੱਗੀ ਜਾਂਦੀਆਂ, ਤੁਸੀਂ ਇਹ
ਤਾਂ ਦੋਸਤੋ ਦੇਖ ਸਕਦੇ ਹੋ ਜੀ, ਇਹ ਬਾਈ ਜੀ ਹੋਰਾਂ ਨੇ ਅੱਜ ਮਹੂਰਤ ਕੀਤਾ, ਤੁਹਾਨੂੰ ਪਹਿਲਾਂ ਦਿਖਾਇਆ ਸੀ। ਸਟੋਰੀਆਂ ਤੁਸੀਂ ਦੇਖ ਸਕਦੇ ਹੋ, ਅੱਜ ਕੰਮ ਸਟਾਰਟ ਹੋ ਚੁੱਕਿਆ ਜੀ।
ਥਾਣਾ ਚੌਂਕ ਨੇੜੇ।
ਇਹ ਰਸਤੇ ਦੀ ਤੁਹਾਨੂੰ ਜਾਣਕਾਰੀ ਦੇ ਦਈਏ, ਸਾਬੋ ਕੀ ਤਲਵੰਡੀ ਤੋਂ ਜਿਹੜਾ ਮਾਨਸਾ ਨੂੰ ਮੇਨ ਰੋਡ ਜਾਂਦੀ ਹੈ, ਉਹਦੇ 'ਤੇ ਮੇਲਾ ਲੱਗ ਰਿਹਾ ਹੈ ਜੀ, ਬਿਲਕੁਲ ਟਰੈਕਟਰਾਂ ਵਾਲੀ ਮੰਡੀ ਦੇ ਬਿਲਕੁਲ ਨਾਲ। ਤਲਵੰਡੀ ਸਾਬੋ ਤੋਂ ਮਾਨਸਾ ਰੋਡ ਵੱਲ ਜਦੋਂ ਜਾਂਦੇ ਹਾਂ, ਬਿਲਕੁਲ ਸ਼ਹਿਰ ਦੇ ਨਾਲ ਹੈ ਜੀ। ਜਿਹੜੇ ਵੀ ਵੀਰਾਂ ਨੇ ਪਹੁੰਚਣਾ, ਐਡਰੈਸ ਨੋਟ ਕਰ ਲੈਣ।